7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ। 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਇੰਡੀਆ ਦੇ ਵਿੱਚ ਪਹੁੰਚਿਆ ਹਾਂ। ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ। ਸਫ਼ਰ ਜਿਹੜਾ 20,000 Kilometer ਸਫ਼ਰ ਮੇਰਾ ਤੈਅ ਹੋ ਚੁੱਕਾ। ਦੇਸ਼ਾਂ ਦੀ ਜੇ ਗੱਲ ਕਰਾਂ, 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕਿਸੇ ਕੰਟਰੀ ਦੇ ਵਿੱਚ ਨੇਚਰ ਜ਼ਿਆਦਾ ਵਧੀਆ ਸੀ, ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ, ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀਗੀ। ਮੈਂ ਤਾਂ ਇਹ ਗੱਲ ਸੋਚਦਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆ, ਯਾਰਾਂ ਮਿੱਤਰਾਂ ਨਾਲ ਟਾਈਮ ਪਾਸ ਕਰਦੇ ਆ, ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ, ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਅ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਬਲੀਨ ਕੌਰ। ਬਟਾਲਾ ਦਾ ਜੰਮਪਲ ਹਰਜੀਤ ਸਿੰਘ ਨੌਜਵਾਨ ਜੋ ਕਿ ਆਸਟਰੀਆ ਦੇ ਵਿੱਚ ਰਹਿੰਦਾ ਸੀ ਤੇ ਉਸ ਨੇ ਆਪਣੇ ਮਨ ਦੇ ਵਿੱਚ ਇੱਕ ਇੱਛਾ ਬਿਠਾਈ ਕਿ ਉਹ 20,000 Kilometer ਦਾ ਸਫ਼ਰ ਤੈਅ ਕਰਕੇ ਗੁਰਦੁਆਰਾ ਸਾਹਿਬਾਨਾਂ ਦੇ ਜਿਹੜੇ ਦਰਸ਼ਨ ਕਰਨ ਜਾਵੇਗਾ, ਪੰਜ ਤਖਤਾਂ ਦੇ ਦਰਸ਼ਨ ਕਰਨ ਜਾਵੇਗਾ। ਜਦੋਂ ਪੰਜ ਤਖਤਾਂ ਦੇ ਦਰਸ਼ਨ ਕਰਦੇ ਹੋਏ ਉਹ ਬਟਾਲਾ ਪਹੁੰਚਦਾ ਹੈ ਤਾਂ ਬਟਾਲੇ ਪਿੰਡ ਦੇ ਵਿੱਚ ਉਸ ਦੇ ਘਰ ਦੇ ਜਿਹੜੇ ਮੈਂਬਰਸ ਨੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਸ ਨੂੰ ਸਿਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਬਟਾਲਾ ਦਾ ਰਹਿਣ ਵਾਲਾ ਹੈ ਜੰਮਪਲ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹਰਜੀਤ ਸਿੰਘ, ਜਿਸ ਨੇ ਕਿ ਆਸਟਰੀਆ ਦੇਸ਼ ਦੇ ਵਿੱਚ ਜਾ ਕੇ ਵਸ ਤਾਂ ਗਿਆ ਸੀ, ਪਰ ਉਸਨੇ ਸੋਚਿਆ ਕਿ ਉਹ ਕਾਰ ਦੇ ਵਿੱਚ ਹੀ 20,000 Kilometer ਦਾ ਸਫ਼ਰ ਤੈਅ ਕਰੇਗਾ, 12 ਦੇਸ਼ਾਂ ਦਾ ਸਫ਼ਰ ਤੈਅ ਕਰੇਗਾ। ਇਸ ਸਫ਼ਰ ਨੂੰ ਤੈਅ ਕਰਨ ਤੋਂ ਬਾਅਦ ਜਦੋਂ ਉਹ ਬਟਾਲੇ ਪਹੁੰਚਦਾ ਹੈ ਤੇ ਬਟਾਲੇ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾਂਦੀ। ਤੁਹਾਡੇ ਨਾਲ ਜਾਣਕਾਰੀ, ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰਦੇ ਹਾਂ।
ਮੈਂ ਜੀ ਆਸਟਰੀਆ ਦਾ ਰਹਿਣ ਵਾਲਾ ਵਾਂ। ਜੰਮਪਲ ਮੇਰਾ ਇੱਥੋਂ ਦਾ ਪੰਜਾਬ ਦਾ ਹੀ ਆ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਵੜੈਚ, ਸਰਦਾਰ ਸਰੂਪ ਸਿੰਘ ਜੀ ਹੁਣਾਂ ਦਾ ਮੈਂ ਸੁਪੁੱਤਰ ਹਾਂ। 7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ। 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਇੰਡੀਆ ਦੇ ਵਿੱਚ ਪਹੁੰਚਿਆ ਹਾਂ। ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ, ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸਬੱਬ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਨਦਾਰ ਕਰਨ ਦਾ ਮੌਕਾ ਮਿਲੂਗਾ। ਬਟ 2 ਸਾਲ ਪਹਿਲਾਂ ਇਹੋ ਹੀ ਵਿਚਾਰ ਆਇਆ ਸੀ ਕਿ ਜਾਣਾ ਤੇ ਬਾਏ ਰੋਡ ਜਾਣਾ। ਸੋ ਅੱਜ ਜਿਹੜਾ ਮਹਾਰਾਜ ਨੇ ਇਹ ਸੁਪਨਾ ਜਿਹੜਾ ਪੂਰਾ ਕਰਤਾ ਜੀ।
ਕੀਤੀ ਜਾਵੇ ਤਾਂ ਕਿੰਨਾ ਸਫ਼ਰ ਤੈਅ ਕਰ ਲਿਆ ਤੇ ਕਿੰਨੇ ਦੇਸ਼ਾਂ ਦਾ ਜਿਹੜਾ ਰੂਟ ਤੈਅ ਕਰ ਲਿਆ?
ਸਫ਼ਰ ਜਿਹੜਾ 20,000 ਕਿਲੋਮੀਟਰ ਸਫ਼ਰ ਮੇਰਾ ਤੈਅ ਹੋ ਚੁੱਕਾ। ਦੇਸ਼ਾਂ ਦੀ ਜੇ ਗੱਲ ਕਰਾਂ, 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ।
ਸਭ ਤੋਂ ਵੱਧ ਆਨੰਦ ਕਿਹੜੇ ਦੇਸ਼ 'ਚ ਆਇਆ?
ਨੇਚਰ ਵਾਈਜ਼, ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ, ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ, ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ। ਕਿਸੇ ਕੰਟਰੀ ਦੇ ਵਿੱਚ ਨੇਚਰ ਜ਼ਿਆਦਾ ਵਧੀਆ ਸੀ, ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ, ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀਗੀ। ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ, ਉਹ ਥੋੜ੍ਹਾ ਡਿਫੀਕਲਟ ਆ। ਹਰ ਇੱਕ ਕੰਟਰੀ ਜਿਹੜੀ ਮੈਂ ਚੂਜ਼ ਕੀਤੀ ਸੀ, ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ।
ਕੈਂਪਰ ਇਸ ਗੱਡੀ ਨੂੰ ਕਿਉਂ ਤਿਆਰ ਕਰਵਾਇਆ ਔਰ ਕੀ ਸੋਚ ਕੇ ਤਿਆਰ?
ਸਿਰਫ ਇਹੋ ਸੋਚ ਸੀਗੀ ਕਿ ਹੋਟਲਾਂ ਦੀ, ਜਿੱਥੇ ਹੋਟਲ 'ਚ ਰਹਿਣਾ ਤੇ ਖਾਣ ਪੀਣ ਦੀ, ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ, ਤੇ ਇੱਦਾਂ ਦਾ ਫੂਡ ਜਿਹੜਾ ਬੋਜ਼ਨੀਆ, ਸਲੋਵੇਨੀਆ ਵਰਗੀ ਜਿੱਥੇ ਕਿ ਮੁਸਲਿਮ ਕੰਟਰੀਜ਼ ਨੇ, ਉੱਥੇ ਫੂਡ ਮਿਲਣਾ ਥੋੜ੍ਹਾ ਜਿਹਾ ਮੁਸ਼ਕਲ ਸੀਗਾ। ਤਾਂ ਕਰਕੇ ਗੱਡੀ ਇੱਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਆਵੇ।
ਜਦੋਂ ਫਿਰ ਰਸਤੇ 'ਚ ਚੱਲੇ ਤੇ ਕੀ ਮਨ 'ਚ ਵਿਚਾਰ ਕਰਦੇ, ਕਿਉਂਕਿ ਕਈ 100 ਕਿਲੋਮੀਟਰ ਵੀ ਇਕੱਲਿਆਂ ਵੀ ਚੱਲਣਾ ਪਿਆ ਹੋਵੇਗਾ ਜਿੱਥੇ ਉਜਾੜ ਬਿਆਬਾਨ ਸੀ।
ਹਾਂਜੀ, ਮੈਂ ਤਾਂ ਇਹ ਗੱਲ ਸੋਚਦਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆ, ਯਾਰਾਂ ਮਿੱਤਰਾਂ ਨਾਲ ਟਾਈਮ ਪਾਸ ਕਰਦੇ ਆ, ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ, ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਅ ਆ ਤੇ ਕਿੰਨੀ ਕੁ ਅੰਦਰ ਜਿਹੜੀ ਹੈ ਕਿ ਤੁਹਾਡੇ ਅੰਦਰ ਉਸ ਰੱਬ ਪ੍ਰਤੀ ਖਿੱਚ ਆ। ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ ਤੇ ਆਪਣੀ ਤਨਹਾਈ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ।
ਤੁਸੀਂ ਸਫ਼ਰ ਤੈਅ ਕਰਕੇ ਆਏ ਹੋ ਸਮੁੰਦਰੋਂ ਪਾਰ, ਕਹਿੰਦੇ ਕਿ ਸੱਤ ਸਮੁੰਦਰ ਪਾਰ ਦਾ ਸਫ਼ਰ, ਪਰ ਜਿਹੜੀ ਚਿਹਰੇ ਦੀ ਰੌਣਕ ਆ ਜਾਂ ਚਿਹਰੇ ਦੀ ਖੁਸ਼ੀ ਆ, ਇਹ ਤੋਂ ਲੱਗਦਾ ਨਹੀਂ ਕਿ ਸਫ਼ਰ ਕਰਕੇ ਆਏ।
ਜੀ। ਹਾਂਜੀ। ਹਾਂਜੀ, ਦੇਖੋ ਜੀ, ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ, ਤੇ ਵੈਸੇ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅੰਮ੍ਰਿਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ, ਨਿਤਨੇਮ ਕਰਨ ਤੋਂ ਬਾਅਦ ਓਂ ਹੀ ਚੜ੍ਹਦੀ ਕਲਾ ਹੋ ਜਾਂਦੀ। ਉੱਤੋਂ ਆਪਾਂ ਗਤਕਈ ਆ, ਤੇ ਗਤਕਈ ਜਦੋਂ ਆਪਣਾ ਪਸੀਨਾ ਕੱਢਦਾ, ਪਸੀਨਾ ਕੱਢਣ ਦੇ ਨਾਲ ਚਿਹਰਾ ਓਂ ਹੀ ਚਮਕ ਜਾਂਦਾ ਜੀ। ਤੇ ਬਸ ਇਹੋ ਹੀ ਰਾਜ ਆ ਜੀ, ਹੋਰ ਕੋਈ ਰਾਜ ਨਹੀਂ।
ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ludhiana times.